ਸਤਿ ਸ਼੍ਰੀ ਅਕਾਲ, ਮੈਂ ਪਰਵਿੰਦਰ ਸਿੰਘ ਅਨਮਿਊਟ ਤੇ ਤੁਹਾਡਾ ਸਵਾਗਤ ਕਰਦਾ। ਦੇਸ਼ ਦੁਨੀਆ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਕਰਾਂਗੇ ਤੇ ਚਰਚਾ ਦੇ ਲਈ ਮੇਰੇ ਨਾਲ ਮੌਜੂਦ ਨੇ ਪ੍ਰੋਫੈਸਰ ਮਨਜੀਤ ਸਿੰਘ। ਪ੍ਰੋਫੈਸਰ ਸਾਹਿਬ, ਸਵਾਗਤ ਹੈ।
ਧੰਨਵਾਦ ਜੀ।
ਪ੍ਰੋਫੈਸਰ ਸਾਹਿਬ, ਅੱਜ ਸਵੇਰ ਤੋਂ ਪੰਜਾਬ ਦੇ ਵਿੱਚ ਇੱਕ ਵੱਡੀ ਖਬਰ ਸੁਰਖੀਆਂ ਦਾ ਹਿੱਸਾ ਬਣੀ ਹੋਈ ਹੈ। ਉਹ ਖਬਰ ਹੈ ਤਾਜ਼ੇ-ਤਾਜ਼ੇ ਐਮਪੀ ਬਣੇ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਭਰਾ ਹਰਪ੍ਰੀਤ ਸਿੰਘ ਹੋਰਾਂ ਨਾਲ ਜੁੜੀ ਹੋਈ। ਉਹਨਾਂ ਦੇ ਭਰਾ ਹਰਪ੍ਰੀਤ ਸਿੰਘ ਨੂੰ ਪੰਜਾਬ ਪੁਲਿਸ ਨੇ, ਯਾਨੀ ਕਿ ਜਲੰਧਰ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਉਹਨਾਂ ਤੇ ਦੋਸ਼ ਲੱਗਿਆ ਹੈ ਕਿ ਉਹਨਾਂ ਕੋਲੋਂ ਕੁਝ ਨਸ਼ਾ ਹੈ ਜਿਹੜਾ ਉਹ ਬਰਾਮਦ ਹੋਇਆ ਹੈ। ਇਹ ਵੀ ਦੋਸ਼ ਲੱਗਿਆ ਕਿ ਉਹ ਨਸ਼ਾ ਕਰ ਰਹੇ ਸੀ ਗੱਡੀ ਵਿੱਚ ਬੈਠੇ। ਇਹ ਪੁਲਿਸ ਕਹਿ ਰਹੀ ਹੈ, ਅਸੀਂ ਨਹੀਂ ਕਹਿ ਰਹੇ। ਤਾਂ ਇਸ ਤੋਂ ਬਾਅਦ ਲਗਾਤਾਰ ਇਹ ਮਾਮਲਾ ਸੁਰਖੀਆਂ ਦਾ ਹਿੱਸਾ ਬਣਿਆ ਹੋਇਆ ਹੈ। ਪਰਿਵਾਰਕ ਮੈਂਬਰ ਕਹਿ ਰਹੇ ਨੇ ਕਿ ਪੰਜਾਬ ਸਰਕਾਰ ਤੋਂ ਜਾਂ ਹੋਰ ਸਰਕਾਰਾਂ ਤੋਂ, ਪੰਜਾਬ ਵਿਰੋਧੀਆਂ ਤੋਂ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਜਿੱਤ ਬਰਦਾਸ਼ਤ ਨਹੀਂ ਹੋ ਰਹੀ, ਇਸ ਕਰਕੇ ਪਰਿਵਾਰ ਨੂੰ ਬਦਨਾਮ ਕਰਨ ਦੀ ਕੋਝੀ ਚਾਲ ਚੱਲੀ ਜਾ ਰਹੀ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਵਾਕਈ ਇਹ ਬਰਾਮਦਗੀ ਹੋਈ ਹੋ ਸਕਦੀ ਹੈ ਜਾਂ ਫਿਰ ਇਹ ਸਿਰਫ ਇੱਕ ਬਦਨਾਮੀ ਕਰਨ ਦੇ ਲਈ ਹੀ ਜੋ ਪਰਿਵਾਰ ਕਹਿ ਰਿਹਾ ਉਹ ਗੱਲ ਸੱਚ ਹੈ? ਕਿਉਂਕਿ ਪੁਲਿਸ ਇਹ ਵੀ ਕਹਿ ਰਹੀ ਹੈ ਕਿ ਇੱਕ ਨਾਰਮਲ ਰੂਟੀਨ ਦੀ ਜੋ ਚੈਕਿੰਗ ਸੀ, ਉਸ ਦੌਰਾਨ ਜਦੋਂ ਸੜਕ ਤੇ ਗੱਡੀ ਨੂੰ ਚੈੱਕ ਕੀਤਾ, ਤਲਾਸ਼ੀ ਲਈ, ਤਾਂ ਉਸ ਵਿੱਚੋਂ ਇਹ ਕੁਝ ਬਰਾਮਦ ਹੋਇਆ, ਨਾਲ ਨੋਟ ਦੀ ਉਹ ਬਣੀ ਹੋਈ ਸੀ ਪਾਈਪ ਕਹਿੰਦੇ ਨੇ, ਲੈਟਰ ਬਰਾਮਦ ਹੋਇਆ, ਪਤਾ ਨਹੀਂ ਕੀ ਕੁਝ ਹੋਰ ਉਹਨਾਂ ਨੇ ਦੱਸਿਆ ਵੀ ਬਰਾਮਦ ਹੋਇਆ।
FIR ਸ਼ਾਇਦ ਦਰਜ ਕਰ ਦਿੱਤੀ।
ਜੀ।
ਭਈ ਸਵਾਲ ਇਹ ਆ, ਜਿਹੜਾ ਤੁਹਾਡਾ ਸਵਾਲ ਆ ਮੁੱਖ ਤੌਰ ਦੇ ਉੱਤੇ, ਇਹਦੇ ਬਾਰੇ ਕੁਝ ਵੀ ਸੋਲਿਡਲੀ ਕਹਿਣਾ ਭਾਰਤ ਵਿੱਚ ਬੜਾ ਔਖਾ, ਕਿਉਂਕਿ ਨਾ ਤੇ ਸਾਡੇ ਜਿਹੜੀ ਪੋਲਿਟਿਕਸ ਆ ਜਾਂ ਪੋਲੀਟੀਸ਼ਨ ਆ ਉਹ ਸਾਫ਼ ਸੁਥਰੇ ਹੈਗੇ, ਨਾ ਦੁੱਧ ਧੋਤੀ ਪੁਲਿਸ ਹੈਗੀ ਆ। ਹਾਲਤ ਇਹ ਹੈ ਕਿ ਜਾਣੀ ਸਾਡੀ ਪੋਲਿਟਿਕਸ ਕੋਰਟਾਂ ਤੱਕ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ ਆ, ਡਾਕਟਰਾਂ ਤੱਕ ਜਿਨ੍ਹਾਂ ਨੇ ਰਿਪੋਰਟਾਂ ਉਹਨਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕਰਦੇ। ਹੁਣ ਇਹੀ ਇੱਕ ਸਿਸਟਮ ਹੈ। ਜੇ ਸਿਸਟਮ ਹੀ ਸਾਰਾ ਹਾਈਜੈਕ ਹੋਇਆ ਫਿਰਦਾ ਜਾਂ ਇੰਨਾ ਕੁ ਕਮਜ਼ੋਰ ਕਰ ਦਿੱਤਾ ਗਿਆ ਕਿ ਉਹਦੇ 'ਚ ਇੱਕ ਹਿੱਸਾ ਹਾਈਜੈਕ ਹੋ ਜਾਂਦਾ, ਇਸ ਤਰ੍ਹਾਂ ਦਾ ਜੇ ਤੁਹਾਡੇ ਸਾਹਮਣੇ ਸਾਰਾ ਕੁਝ ਹੈ ਦੇਖਣ ਨੂੰ, ਤਾਂ ਫਿਰ ਕੁਦਰਤੀ ਹੈ ਕਿ ਤੁਸੀਂ ਥੋੜ੍ਹਾ ਜਿਹਾ ਇਹਦੇ ਨਾਲ ਡਾਊਟ ਕਰਕੇ, ਯਾਨੀ you take things not at the face level, ਤੁਸੀਂ ਉਹਦੇ 'ਚ ਜਿਹਨੂੰ ਕਹਿੰਦੇ ਆ ਪਿੰਚ ਆਫ ਸਾਲਟ ਨਾਲ ਹੀ ਇਹ ਚੀਜ਼ ਨੂੰ ਡਾਈਜੈਸਟ ਕਰ ਸਕਦੇ ਆ। ਹੁਣ ਮੈਂ ਗੱਲ ਇਸ ਭੂਮਿਕਾ ਨਾਲ ਇਹ ਇਸ ਕੇਸ ਦੀ ਜੋ ਮੈਂ ਸੁਣਿਆ ਤੇ ਤੁਸੀਂ ਸੁਣਿਆ, ਤੁਹਾਡੇ ਨਾਲ ਸਹਿਮਤ ਹੁੰਦਿਆਂ ਹੋਇਆਂ, ਗੱਡੀ ਖੜ੍ਹੀ ਆ ਤੇ ਉਹ ਜਿਹੜੀ ਪੈਟਰੋਲਿੰਗ ਕਰ ਰਹੀ ਆ ਫਿਲੌਰ ਵਾਲੀ, ਜਲੰਧਰ ਦੇ ਵਿੱਚ ਫਿਲੌਰ ਆਉਂਦਾ ਆ, ਜਿਹੜੀ ਰੂਰਲ ਪੁਲਿਸ ਆ, ਉਹਨਾਂ ਨੂੰ ਅਚਾਨਕ ਲੱਗਦਾ ਕਿ ਇੱਕ ਕੋਈ ਗੱਡੀ ਖੜ੍ਹੀ ਸੜਕ ਦੇ ਕਿਨਾਰੇ ਔਰ ਉਹਨਾਂ ਨੇ ਉਹ ਜਾਲੀ ਵਾਲੀਆਂ ਜਿਹੜੀਆਂ ਕਾਲੀ ਕਾਲੀ ਜੀ ਮਿਲ ਜਾਂਦੇ ਆ ਸ਼ੇਡ, ਉਹ ਉੱਥੇ ਚਿਪਕਾਏ ਹੋਏ ਆ, ਜਾਣੀ ਬਾਹਰੋਂ ਤੁਸੀਂ ਚੰਗੀ ਤਰ੍ਹਾਂ ਦੇਖ ਨਹੀਂ ਸਕਦੇ। ਜਦੋਂ ਉਹ ਪੁਲਿਸ ਉਹਨਾਂ ਦੇ ਕੋਲ ਜਾਂਦੀ ਆ ਗੱਡੀ ਦੇ ਵਿੱਚ ਸ਼ੱਕ ਦੇ, ਕਿਉਂਕਿ ਜਿਹੜੀ ਥੱਲੇ ਸਲਿੱਪ ਰੋਡ ਹੁੰਦੀ ਆ ਉਹਦੇ 'ਤੇ ਖੜ੍ਹੀ ਆ, ਮੇਨ ਰੋਡ 'ਤੇ ਨਹੀਂ ਖੜ੍ਹੀ ਹੈ, ਅਤੇ ਉਹ ਉਹਨੂੰ ਥੋੜ੍ਹਾ ਜਿਹਾ ਨੌਕ ਕਰਦੇ ਆ ਅਤੇ ਗੱਡੀ ਅੰਦਰੋਂ ਨਹੀਂ ਖੁੱਲ੍ਹਦੀ। ਫਿਰ ਉਹ ਸੀਨੀਅਰ ਪੁਲਿਸ ਅਫਸਰਾਂ ਨੂੰ ਬੁਲਾਉਂਦੇ ਆ, ਚੈਕਿੰਗ ਹੁੰਦੀ ਆ।
ਵੀਡੀਓਗ੍ਰਾਫੀ ਹੁੰਦੀ ਹੈ, ਇਹ ਸਾਰਾ ਕੁਝ ਅੰਦਰੋਂ ਨਿਕਲਦਾ। ਆਈਸ ਨਾਂ ਦੀ ਕੋਈ ਚੀਜ਼ ਕਹਿੰਦੇ ਆ, ਉਹ ਪਤਾ ਨਹੀਂ ਕਿਵੇਂ ਪੀਂਦੇ ਆ, ਉਹਦਾ ਨਸ਼ਾ ਲੈਂਦੇ ਆ। ਹੁਣ ਸਭ ਤੋਂ ਹੈਰਾਨੀ ਦੀ ਗੱਲ ਹੈ ਕਿ ਉਹ ਬੰਦਾ ਉਹ ਨਿਕਲ ਆਉਂਦਾ ਜਿਹੜਾ ਕਿ ਅੰਮ੍ਰਿਤਪਾਲ, ਜਿਹੜੇ ਹੁਣੇ-ਹੁਣੇ ਖਡੂਰ ਸਾਹਿਬ ਤੋਂ MP ਬਣੇ ਆ ਔਰ ਵਾਰਸ ਪੰਜਾਬ ਦੇ, ਹਾਂ, ਪੰਜਾਬ ਦੇ ਵਾਰਸ ਆ ਆਉਣ ਵਾਲੇ ਸਮੇਂ 'ਚ, ਉਹ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈਗੇ।
ਜੀ। ਹੂੰ
ਤੇ ਉਹਨਾਂ ਦੀ ਇਸ ਜਿਹੜੀ ਧੱਕਾ ਸਰਕਾਰਾਂ ਵੱਲੋਂ ਉਹਨਾਂ ਨਾਲ ਹੋਇਆ ਜਾਂ ਲੋਕਾਂ ਨੇ ਮਹਿਸੂਸ ਕੀਤਾ, ਉਹਨਾਂ ਨੇ ਵੱਡੇ ਪੱਧਰ ਤੇ ਵੋਟਾਂ ਪਾ ਕੇ ਉਹਨਾਂ ਨੂੰ ਆਪਣਾ ਲੀਡਰ ਚੁਣਿਆ, ਉਹਨਾਂ ਦੇ ਹੱਕ ਵਿੱਚ ਵੋਟਾਂ ਰਾਹੀਂ ਇਨਸਾਫ ਲੈਣ ਦੀ ਕੋਸ਼ਿਸ਼ ਕੀਤੀ। ਹੁਣ ਜੇ ਪਿੱਛੋਂ ਇਹ ਗੱਲ ਅਚਾਨਕ ਹੁੰਦੀ, ਗੱਲ ਤੇ ਬੜੀ ਵੱਡੀ ਹੈ।
ਹੂੰ
ਹੁਣ ਕਿਉਂਕਿ ਪੁਲਿਸ ਨੂੰ ਵੀ ਇਸ ਗੱਲ ਦਾ ਪਤਾ ਤੇ ਕੋਰਟਾਂ ਵੀ ਪੁਲਿਸ ਦੀਆਂ ਸਟੇਟਮੈਂਟਾਂ ਤੇ, ਜੇ ਮੈਂ ਸ਼ਬਦ ਵਰਤਾਂ, ਇੱਕ ਹਿੱਸਾ ਇਹੋ ਜਿਹਾ ਜਿਹੜੀਆਂ ਬਲੈਕ ਸ਼ੀਪਸ ਉਹ ਤਾਂ ਖੁਦ ਹੀ ਮੰਨਦੇ ਆ, ਪੁਲਿਸ ਅਫਸਰ ਵੀ ਮੰਨਦੇ, ਤੇ ਉਹਨਾਂ ਦੀਆਂ ਬੇਕਰਤੂਤੀਆਂ ਤੇ ਕੋਈ ਵੀ ਬਹੁਤਾ ਵਿਸ਼ਵਾਸ ਨਹੀਂ ਕਰਦਾ। ਕਈ ਵਾਰੀ ਉਹ ਧੱਕੇ ਨਾਲ ਕਰਦੇ ਆ, ਕਈ ਵਾਰੀ ਉਹ ਮਾਰ ਕੁੱਟ ਕੇ ਕਰਦੇ ਆ, ਕਈ ਵਾਰੀ ਆਪ ਹੀ ਆਪਣੀ ਵੱਲੋਂ ਜੇਬ 'ਚੋਂ ਕੋਈ ਪੁੜੀ ਪਾਤੀ, ਇਸ ਤਰੀਕੇ ਨਾਲ ਸਾਰਾ ਕਈ ਵਾਰੀ ਹੁੰਦਾ।
ਹੂੰ ਹੂੰ
ਹੁਣ ਜਿਹੜਾ ਇਹੋ ਜਿਹੇ ਜਿਹੜੇ ਵੱਡੇ ਕੇਸ ਦੇ ਵਿੱਚ ਇਸ ਪੱਧਰ ਤੇ ਜਿੰਨੀ ਡਿਟੇਲ 'ਚ ਦੱਸਣ ਚ ਆ ਰਹੇ ਆ, ਉਹਦੇ ਵਿੱਚ ਜਿਸ ਤਰ੍ਹਾਂ ਟੋਟਲ ਗੱਲ ਨੂੰ ਤੁਸੀਂ ਝੂਠ ਕਰਾਰ ਦੇਣਾ ਔਖਾ ਲੱਗਦਾ। ਇਹ ਇੱਕ ਕਿਉਂ ਬੰਦੇ ਫੜੇ ਗਏ, ਉਹਨਾਂ ਕੋਲ ਸਾਰੇ ਜਿਹੜੇ ਐਵੀਡੈਂਸ ਨਾਲ ਦਿਖਾਏ ਜਾ ਰਹੇ ਆ ਕਿ ਉਹ ਕਿਵੇਂ, ਜਿਸ ਤਰ੍ਹਾਂ ਠੀਕ ਹੈ 20 ਰੁਪਈਏ ਦਾ ਨੋਟ ਜਿਹੜਾ ਥੋੜ੍ਹਾ ਸੜਿਆ ਹੋਇਆ ਵੀ ਸੀਗਾ, ਇਹਦਾ ਮਤਲਬ ਇਹ ਹੈ ਕਿ ਉਹਨਾਂ ਨੇ ਉਹਦੇ ਨਾਲ ਪਹਿਲਾਂ ਉਹਦੇ ਉਸ ਨੋਟ ਦੇ ਨਾਲ ਕੋਈ ਨਸ਼ਾ ਕੀਤਾ ਆ, 4 ਗ੍ਰਾਮ ਸਾਰਾ ਨਸ਼ਾ ਮਿਲਿਆ ਆ। ਔਰ ਉਹਨਾਂ ਨੇ ਹੋਰ ਐਵੀਡੈਂਸ ਕਿਹੜੇ ਕਿਹੜੇ ਇਕੱਠੇ ਕੀਤੇ ਆ, ਅੱਜ ਤੇ ਕੋਰਟ ਦੇ ਵਿੱਚ ਜਿਹੜੀ ਫਿਲੌਰ ਦੀ ਕੋਰਟ ਹੈ ਉਹਦੇ 'ਚ ਪੇਸ਼ ਹੋ ਗਏ ਹੋਣਗੇ ਜਾਂ ਕਰਨਾ ਸੀਗਾ। ਉਹ ਹਰਪ੍ਰੀਤ ਆ, ਇੱਕ ਲਵਪ੍ਰੀਤ ਆ, ਇੱਕ ਕੋਈ ਹੋਰ ਬੰਦਾ, ਤਿੰਨ, ਹਾਂ, ਉਹਨਾਂ ਨੂੰ ਪੇਸ਼ ਕਰਨਾ
ਸੰਦੀਪ ਅਰੋੜਾ ਨਾਮ ਦਾ ਮੁੰਡਾ ਜੀ।
ਹੈ। ਟੈਸਟ ਹੋਏ।
ਹੂੰ
ਹੁਣ ਜਿਹੜੀ ਸਭ ਤੋਂ ਹੈਰਾਨੀ, ਜਿਹੜੀ ਜ਼ਿਆਦਾ ਪੁਖਤਾ ਗੱਲ ਆ ਕਿ ਉਹਨਾਂ ਦੇ ਯੂਰਨ ਦੇ ਟੈਸਟ ਵਿੱਚ ਵੀ ਤੇ ਬਲੱਡ ਟੈਸਟ ਵਿੱਚ ਵੀ ਇਹ ਪੋਜ਼ਿਟਿਵ ਨਸ਼ੇ ਪਾਏ ਗਏ ਆ।
ਹੂੰ
ਹੁਣ ਇਸ ਨੂੰ ਕਹੋ ਕਿ ਹੁਣ ਸਾਰੀਆਂ ਚੀਜ਼ਾਂ ਕੰਪਰੋਮਾਈਜ਼ ਹੋ ਗਈਆਂ, ਉਹ ਥੋੜ੍ਹੀ ਜਿਹੀ ਅਤਕਥਨੀ ਵਾਲੀ ਗੱਲ ਹੋਊ। ਤੁਰੰਤ ਹੋਇਆ ਸਾਰਾ, ਕੋਈ ਇਸ ਤਰੀਕੇ ਨਾਲ ਤਾਂ ਨਹੀਂ ਕਿਸੇ ਨੂੰ ਫੜ ਕੇ ਉੱਥੇ ਲਿਆ ਕੇ ਤੇ ਇੰਜ ਕਰਤਾ। ਝੂਠਾ ਪੁਲਿਸ ਮੁਕਾਬਲੇ ਤੇ ਹੁੰਦੇ ਆ, ਉਹਦੇ ਜੇਲ੍ਹ 'ਚ ਬੰਦ ਹੁੰਦਾ ਬੰਦਾ ਜਾਂ ਉਹਨਾਂ ਦੀ ਹਿਰਾਸਤ ਦੇ ਵਿੱਚ ਹੁੰਦਾ, ਸ਼ੋਅ ਕੀਤਾ ਨਹੀਂ ਹੁੰਦਾ, ਫੜ ਕੇ ਉੱਧਰ ਮਾਰਤਾ, ਪੁਲਿਸ ਮੁਕਾਬਲਾ, ਇਹ ਬਥੇਰੇ ਹੁੰਦੇ ਰਹੇ ਆ, ਪਿੱਛੇ ਹੁੰਦੇ ਰਹੇ। ਖਾਲੜੇ ਵਾਲਾ ਟਿਪੀਕਲ ਕੇਸ। ਹੁਣ ਇਸ ਕੇਸ ਦੇ ਵਿੱਚ ਜਿਸ ਕਿਸਮ ਨਾਲ ਐਵੀਡੈਂਸ ਪੁਲਿਸ ਲੈ ਕੇ ਸਾਰੇ ਰਿਮਾਂਡ ਲਈ ਹੁਣ ਕੋਰਟ ਵਿੱਚ ਜਾ ਕੇ ਪੇਸ਼ ਕਰੂਗੀ, ਉਹ ਕਾਫੀ ਲੋਕਾਂ ਨੂੰ ਚੌਂਕਾ ਦੇਣ ਵਾਲੀ ਗੱਲ ਹੈ ਕਿ ਯਾਰ ਇੰਨੀ ਦੋਹੀਂ ਪਾਸੇ ਆ, ਜੇ ਸੱਚ ਆ ਤਾਂ ਵੀ ਚੌਂਕਾ ਦੇਣ ਵਾਲੀ ਗੱਲ ਹੈ ਤੇ ਜੇ ਝੂਠ ਵਾਲੀ ਗੱਲ ਹੈ ਤੇ ਲੋਕ ਹੋਣਗੇ ਕਿ ਯਾਰ ਇੰਨਾ ਲਾਅਲੈਸਨੈਸ ਹੋ ਗਈ ਹੈ ਕਿ ਕਿਸੇ ਨੂੰ ਵੀ ਕੁਝ ਵੀ ਕੀਤਾ ਜਾ ਸਕਦਾ। ਇਸ ਲਈ ਇਹ ਬੜਾ ਹਾਈ ਪ੍ਰੋਫਾਈਲ ਕੇਸ ਹੈ, ਇਹਨੂੰ ਬੜਾ ਨੇੜਿਓਂ ਲਗਾਤਾਰ ਵਾਚ ਕਰਨ ਦੀ ਲੋੜ ਹੈ।
ਕਿਉਂਕਿ ਇੱਕ
ਤੁਸੀਂ ਇਹ ਕਹਿ ਰਹੇ ਹੋ ਕਿ ਇਸ ਦੇ ਵਿੱਚ ਇਹ ਨਹੀਂ ਹੋ ਸਕਦਾ ਕਿ ਸਾਰਾ ਕੁਝ ਫੇਕ ਹੋਵੇ, ਕੁਝ ਸਹੀ ਵੀ ਹੋ ਸਕਦਾ ਹੈ।
ਨਹੀਂ, ਮਤਲਬ ਸਾਰਾ ਵੀ ਸਹੀ ਹੋ ਸਕਦਾ, ਇਹ ਤਾਂ ਨਹੀਂ ਵੀ ਮਤਲਬ ਕੁਝ ਸਹੀ ਹੋ ਸਕਦਾ, ਠੀਕ ਹੈ ਨਾ? ਪਰ ਸਵਾਲ ਇਹ ਹੈ ਕਿ ਅਸੀਂ ਨਹੀਂ, ਹਾਲ ਦੀ ਘੜੀ ਆਪਾਂ ਕੁਛ ਨਾ ਕਹੀਏ, ਹਾਲ ਦੀ ਘੜੀ ਕੀ ਹੁੰਦਾ ਪਾਸਟ ਵਿੱਚ ਉਹਨੂੰ ਤੇ ਡਿਸਕਸ ਕਰ ਸਕਦੇ ਇਹੋ ਜਿਹੇ ਕੇਸਾਂ ਨਾਲ ਮਿਲਾ ਕੇ।
ਮਤਲਬ ਇਸ ਨੂੰ ਝੂਠਾ ਕਰਾਰ ਨਹੀਂ ਦਿੱਤਾ ਜਾ ਸਕਦਾ। ਹੂੰ ਹੂੰ
ਇਸ ਲਈ ਮੇਰਾ ਸੋਚਣਾ ਇਹ ਹੈ ਕਿ ਕਿਉਂਕਿ ਇਹ ਕੇਸ ਬੜਾ ਹਾਈ ਪ੍ਰੋਫਾਈਲ ਹੈ, ਇੱਕ ਉਹਨਾਂ ਲੋਕਾਂ ਨਾਲ ਜੁੜਿਆ ਯੰਗ ਇੱਕ ਲੀਡਰ ਹੈ ਜਿਹੜਾ ਐਮਪੀ ਦਾ ਭਰਾ ਹੈ, ਜਿਹੜਾ ਹੁਣੇ-ਹੁਣੇ ਪਾਪੂਲਰ ਵੋਟ ਦੇ ਨਾਲ ਜਿੱਤ ਕੇ ਸਾਹਮਣੇ ਆਇਆ, ਤੇ ਜੇ ਤੁਸੀਂ ਉੱਥੇ ਕਿਸੇ ਨੂੰ ਇੰਜ ਕੁਝ ਹੱਥ ਪਾਇਆ ਆ ਤੇ ਇਹਦੀ ਦੂਜੀ ਸਾਈਡ ਵੀ, ਫਲਿੱਪ ਸਾਈਡ ਵੀ ਦੇਖੋ ਨਾ।
ਹੂੰ ਹੂੰ
ਮੰਨ ਲਓ ਉਹਨਾਂ ਨੂੰ ਇਸ ਗੱਲ ਦਾ ਵੇਲੇ ਸਿਰ ਪਤਾ ਲੱਗ ਜਾਂਦਾ ਵੀ ਇਹ ਇਸ ਕਿਸਮ ਦਾ ਹਾਈ ਪ੍ਰੋਫਾਈਲ, ਉਹ ਛੱਡ ਵੀ ਸਕਦੇ ਸੀ।
ਪੁਲਿਸ ਛੱਡ ਸਕਦੀ ਸੀ।
ਨਹੀਂ, ਕਿਉਂ ਨਹੀਂ? ਕਿਉਂਕਿ ਯਾਰ ਇਹਦੇ ਵਿੱਚ ਆਪਾਂ ਕਾਹਨੂੰ ਕਿਸੇ ਨੂੰ, ਉਹਨਾਂ ਨੂੰ ਵੀ ਥ੍ਰੈਟ ਆਉਂਦੇ ਆ, ਉਹਨਾਂ ਨੂੰ ਵੀ ਕਿਸੇ ਕਿਸਮ ਦਾ ਇਹ ਹੋ ਸਕਦਾ, ਡਰ ਹੋ ਸਕਦਾ ਆਪਣਾ।
ਪੁਲਿਸ ਅਫਸਰਾਂ ਨੂੰ।
ਪੁਲਿਸ ਨੂੰ ਕਿਉਂ ਨਹੀਂ ਹੁੰਦਾ ਹੈ, ਹਮੇਸ਼ਾ ਹੁੰਦਾ ਹੈ।
ਪਰ ਇਹ ਕੇਸ ਹਾਈ ਪ੍ਰੋਫਾਈਲ ਬਣ ਗਿਆ ਜਦੋਂ
ਜਦੋਂ ਮਤਲਬ ਹੁਣ ਉਹ ਜਿਸ ਢੰਗ ਨਾਲ ਸਾਰੇ ਸਾਹਮਣੇ ਆ ਪੇਸ਼ ਹੋ ਗਿਆ ਆ, ਹੁਣ ਤੇ ਉਹ ਐਵੀਡੈਂਸ ਵੀ ਸਾਰੇ ਉੱਥੇ ਆ ਗਏ ਆ, ਹੁਣ ਤੇ ਉਹ ਸਾਰੀ ਜਿਹੜੀ ਕਾਪੀ ਆ ਸਾਰੀ ਜਿਹੜਾ ਡੋਪ ਟੈਸਟ ਹੋਇਆ ਆ ਉਹ ਮੀਡੀਆ ਕੋਲ ਤੁਰੀ ਫਿਰਦੀ ਆ।
ਹੂੰ ਹੂੰ ਲੋਕ ਤਾਂ ਇਹ ਵੀ ਕਹਿ ਰਹੇ ਨੇ ਡੋਪ ਟੈਸਟ ਫੇਕ ਹੋ ਸਕਦਾ, ਸਰਕਾਰਾਂ ਨੇ ਕਰਾਉਣੇ ਹੁੰਦੇ ਨੇ।
ਨਾ ਇੰਜ ਤੇ ਸਰਕਾਰਾਂ ਹੀ ਫੇਕ ਹੋ ਸਕਦੀਆਂ। ਫਿਰ ਤੁਸੀਂ ਇਹ ਗੱਲਾਂ ਛੱਡ ਦਿਓ। ਹੁਣ ਸਾਡਾ ਇੱਕ ਸਿਸਟਮ ਹੈਗਾ,
ਹੂੰ
ਉਸ ਸਿਸਟਮ ਦੇ ਵਿੱਚ ਤੁਸੀਂ ਜੇ ਚਾਰ ਸਟੈਪਸ ਉੱਥੇ ਆ ਗਏ, ਅਸੀਂ ਤਾਂ ਕਹਿੰਦੇ ਵੀ ਚਾਰ ਹੀ ਝੂਠੇ ਆ, ਇਹਦੀ ਪੋਸਿਬਿਲਿਟੀ ਹੈ, ਹੁੰਦੇ ਆ, ਤੁਹਾਡੇ ਸਾਹਮਣੇ ਹੁੰਦਾ ਰੋਜ਼ ਦੇ ਨਾਲ, ਤੁਸੀਂ ਆਪਣੇ ਰੋਜ਼ਮੱਰਾ ਦੇ ਜੀਵਨ 'ਚ ਦੇਖਦੇ ਆ।
ਹੂੰ
ਪਰ ਫਿਰ ਆਪਾਂ ਕਰੀਏ ਕੀ? ਕਿਤੇ ਹੋਰ ਹੀ ਜੰਗਲ 'ਚ ਚਲੇ ਜਾਈਏ, ਕਿੱਥੇ ਰਹੀਏ?
ਹੂੰ
ਕਿਸੇ ਆਈਲੈਂਡ ਤੇ ਚਲੇ ਜਾਈਏ ਅਲੱਗ, ਜਿੱਥੇ ਕੋਈ ਬੰਦਾ ਨਾ ਬੰਦੇ ਦੀ ਯਾਦ ਦਿਖੇ ਤੇ ਆਪਣੀ ਦੁਨੀਆ ਆਪਣੀ ਵਸਾ ਕੇ ਰਹਿਣਾ ਤੇ ਇਸੇ ਸਿਸਟਮ 'ਚ ਆ।
ਹੂੰ
ਉਸ ਨੂੰ ਸੁਧਾਰਨਾ ਵੀ, ਉਹ 'ਤੇ ਭਰੋਸਾ ਵੀ ਕਰਨਾ ਤੇ ਉਹਦੇ 'ਤੇ ਸ਼ੱਕ ਵੀ ਕਰਨਾ, ਇਹ ਸਾਰੀਆਂ ਗੱਲਾਂ ਨਾਲੋਂ ਨਾਲ ਚੱਲਣਗੀਆਂ। ਕੇਸ ਬੜਾ ਤਕੜਾ ਆ, ਇਸੇ ਕਰਕੇ ਚਰਚਿਤ ਬਹੁਤ ਆ। ਤਕੜਾ ਇਸ ਕਰਕੇ ਆ, ਉਹ ਮੁੰਡਿਆਂ ਕਰਕੇ ਨਹੀਂ, ਕਿਉਂਕਿ ਉਹ ਉਸ ਗੁਰਸਿੱਖ ਦਾ ਜਿਹਨੇ ਪੰਜਾਬ ਦੇ ਅੰਦਰ ਇੱਕ ਨਵੀਂ ਕਿਸਮ ਦਾ ਧਾਰਮਿਕ ਤੇ ਸਪਿਰਚੁਅਲ ਇਨਕਲਾਬ ਕਰਨ ਦੀ ਲੀਡਰਸ਼ਿਪ ਲਈ ਤੇ ਜਿਹੜੇ ਇੱਥੋਂ ਦੇ ਨੌਜਵਾਨਾਂ ਨੂੰ ਇੱਕ ਨਸ਼ੇ ਛੁਡਾ ਕੇ, ਗੱਲ ਸੁਣ ਰਹੇ ਨਸ਼ਿਆਂ ਤੋਂ ਮੁਕਤ ਕਰਾ ਕੇ ਉਹਨਾਂ ਨੂੰ ਅੰਮ੍ਰਿਤ ਛਕਾਉਣ ਦੀ ਅੰਮ੍ਰਿਤਪਾਲ ਨੇ ਠਾਣ ਲਈ ਹੈ, ਤੇ ਉਹਦਾ ਜੇ ਘਰ 'ਚ ਹੀ ਭਰਾ ਇਸ ਪਾਸੇ ਫੜਿਆ ਜਾਏ ਤੇ ਗੱਲ ਤੇ ਦੇਖੋ ਕਿੱਡੀ ਸ਼ੌਕਿੰਗ ਆ।
ਹੂੰ ਬਿਲਕੁਲ, ਹੂੰ
ਇਹ ਤੇ ਐਉਂ ਆ ਕਿ ਤੁਹਾਨੂੰ ਮਤਲਬ ਤੁਹਾਡੇ ਪੈਰਾਂ ਹੇਠੋਂ ਜ਼ਮੀਨ ਖਿਸਕਾ ਦਿੰਦੀ ਆ ਤੇ ਤੁਹਾਨੂੰ ਇੱਕ ਬੜੇ ਹੋਰ ਹੀ ਕਿਸਮ ਦੇ ਮਾਹੌਲ 'ਚ ਕਿ ਜਿੱਥੇ ਤੁਹਾਨੂੰ ਆਪਣੀ ਬੇਵਸੀ ਦਾ ਇੰਨਾ ਗਹਿਰਾ ਅਹਿਸਾਸ ਹੁੰਦਾ ਕਿ ਕੁਛ ਅਸੀਂ ਕਰ ਵੀ ਸਕਦੇ ਹਾਂ ਇੱਥੇ, ਇਸ ਕਿਸਮ ਦਾ ਇਹਦਾ ਅਸਰ ਇਹੋ ਜਿਹੀ ਖਬਰ ਸੁਣਨ ਤੋਂ ਬਾਅਦ ਹੁੰਦਾ।
ਹੂੰ
ਜਿੰਨਾ ਜੋ ਅਜੇ ਤੱਕ ਹੋਇਆ, ਇੱਕ ਗੱਲ ਹੋਰ ਵੀ ਪੁਲਿਸ ਨੇ ਜਿਹੜੀ ਮੀਡੀਆ ਦੇ ਵਿੱਚ ਦੱਸੀ ਹੈ, ਕਿਉਂਕਿ ਮੀਡੀਆ ਦੇ ਉੱਤੇ ਕਈ ਕਿਸਮ ਦਾ ਪੂਰਾ ਲੱਗਾ ਹੋਇਆ, ਲਗਾਤਾਰ ਲੱਗਾ। ਉਹਨਾਂ ਨੇ ਇਹ ਦੱਸਿਆ ਕਿ ਇਹਨਾਂ ਨੇ ਪੇਟੀਐਮ ਰਾਹੀਂ ਪੇ ਕਰਕੇ 10,000 ਰੁਪਈਏ ਦਾ ਜਿੱਥੋਂ ਨਸ਼ਾ ਲਿਆ, ਉਹ ਵੀ ਉਹਨਾਂ ਨੇ ਐਵੀਡੈਂਸ ਇਕੱਠੇ ਕਰ ਲਏ। ਹੁਣ ਇਸ ਕਰਕੇ ਇਹ ਸਾਰੀ ਗੱਲਾਂ ਜਦੋਂ ਕੜੀਆਂ ਜੁੜਨਗੀਆਂ, ਜਿਵੇਂ ਕੇਜਰੀਵਾਲ ਦੀਆਂ ਕੜੀਆਂ ਜੁੜੀਆਂ ਹੋਈਆਂ ਜੋ ਜਾਂ ਜੋੜ ਰਹੇ ਆ ਹੌਲੀ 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 ਕਰਦਿਆਂ ਕਰਾਉਂਦਿਆਂ 2 ਸਾਲਾਂ 'ਚ, ਇੱਥੇ ਵੀ ਜਦੋਂ ਰਿਮਾਂਡ ਹੋਊਗਾ, ਸਾਰੀਆਂ ਗੱਲਾਂ ਸਾਹਮਣੇ ਆਉਣਗੀਆਂ, ਉਹਨਾਂ ਦੇ ਫੋਨ ਵਗੈਰਾ ਚੈੱਕ ਹੋਣਗੇ। ਚੰਗੀ ਗੱਲ ਇਹ ਹੈ ਕਿ ਉਹਨਾਂ ਨੇ ਵਿਦ ਐਵੀਡੈਂਸ ਕੀਤਾ, ਉਹਦੀ ਵੀਡੀਓਗ੍ਰਾਫੀ ਕੀਤੀ, ਜੋ ਸਾਰਾ ਮਿਲਿਆ ਹੈਗਾ ਉਹ ਸਾਹਮਣੇ ਦਿਖਦਾ। ਆਪਾਂ ਹਰ ਇੱਕ ਗੱਲ ਨੂੰ ਇੰਝ ਨਹੀਂ ਕਹਿ ਸਕਦੇ ਕਿ ਦੇਖੋ ਜੀ, ਜਦੋਂ ਬੈਠੇ ਹੀ ਅੰਦਰੋਂ ਆਪਣੀ ਗੱਡੀ ਨੂੰ ਲੌਕ ਕਰਕੇ ਆ ਤੇ ਜਦੋਂ ਖੋਲ੍ਹ ਕੇ ਚੈਕਿੰਗ ਹੋਈ ਹੈ, ਜੋ ਪੁਲਿਸ ਦਾ ਅੱਜ ਦੀ ਡੇਟ ਦੇ ਵਿੱਚ ਵਰਜ਼ਨ ਹੈ ਕਿ ਅਸੀਂ ਉਸ ਦੀ ਵੀਡੀਓਗ੍ਰਾਫੀ ਕੀਤੀ ਹੈ ਚੈਕਿੰਗ ਦੀ, ਤੇ ਫਿਰ ਜੇ ਉਹਦੇ ਚੋਂ ਨਸ਼ਾ ਜਿਸ ਜਿਸ ਢੰਗ ਨਾਲ ਉਹ ਡਿਟੇਲ ਦੱਸ ਰਹੇ ਕਿ ਕਿਸ ਤਰ੍ਹਾਂ ਕਿੱਥੇ ਪਿਆ, ਕਿਹੜੀ ਜਗ੍ਹਾ ਤੇ ਪਿਆ, ਕਿਹੜੀ ਚੀਜ਼ ਵਿੱਚ ਪਿਆ, ਉਹ ਸਾਰਾ ਦੱਸ ਰਹੇ ਆ। ਤਾਂ ਇਹ ਹੁਣ ਕੋਰਟ ਦੱਸੂਗੀ ਜਿਹੜੀ ਕਿ ਇਹਦੇ ਵਿੱਚ ਕਿੰਨਾ ਸੱਚ ਆ, ਕਿੰਨਾ ਰਿਮਾਂਡ ਦੇਣਾ ਤੇ ਰਿਮਾਂਡ ਤੋਂ ਬਾਅਦ ਕੀ ਚਾਰਜ ਸ਼ੀਟ ਦਾਇਰ ਹੁੰਦੀ ਆ, ਉਹਦੇ ਤੋਂ ਪਤਾ ਲੱਗ।
ਪ੍ਰੋਫੈਸਰ ਸਾਹਿਬ, ਨਸ਼ੇ ਨਾਲ ਜੁੜੀ ਇੱਕ ਹੋਰ ਪੰਜਾਬ ਦੀ ਵੱਡੀ ਖਬਰ ਹੈ। ਅੱਜ ਇੱਕ ਪੰਜਾਬੀ ਅਖਬਾਰ ਦੇ ਵਿੱਚ ਇਹ ਰਿਪੋਰਟ ਵੀ ਲੱਗੀ ਹੈ। ਜਾਣਕਾਰੀ ਮੁਤਾਬਿਕ ਮੁਫਤ ਦੀ ਗੋਲੀ ਹੈ ਜਿਹੜੀ 550 ਕਰੋੜ ਦੀ ਦਵਾਈ ਛਕ ਗਏ ਨੇ ਨਸ਼ਾ ਕਰਨ ਵਾਲੇ ਨਸ਼ੇੜੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਨਸ਼ਾ ਕਰਨ ਵਾਲੇ ਆਪਾਂ ਕਹਿ ਦਿੰਦੇ ਹਾਂ। 5.5 ਸਾਲਾਂ ਵਿੱਚ ਨਸ਼ਾ ਛਡਾਊ 127 ਕਰੋੜ ਗੋਲੀਆਂ ਦੀ ਖਪਤ ਹੋ ਗਈ ਹੈ ਪੰਜਾਬ ਦੇ ਵਿੱਚ। ਮੁਫਤ ਦੀ ਗੋਲੀ ਵਰਦਾਨ ਬਣੀ। ਸੋ ਇਹਦੇ ਬਾਰੇ ਕੀ ਕਹੋਗੇ ਕਿ ਇੱਕ ਪਾਸੇ ਤਾਂ ਨਸ਼ਾ ਛੱਡਣ ਦੀ ਗੱਲ ਹੋ ਰਹੀ ਹੈ, ਦੂਜੇ ਪਾਸੇ ਨੌਜਵਾਨ ਗੋਲੀ ਤੇ ਵੀ ਲੱਗ ਰਹੇ ਨੇ, ਉੱਥੋਂ ਕੌਣ ਖਹਿੜਾ ਛਡਾਊ?
ਇਹ ਕਿਹੜੀ ਨਵੀਂ ਗੱਲ ਹੈ? ਇਹਨਾਂ ਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ, ਫਿਰ ਵੀ ਦਈ ਤੁਰੇ ਜਾਂਦੇ ਆ। ਸ਼ੁਰੂ ਸ਼ੁਰੂ ਦੇ ਵਿੱਚ 20 ਕਰੋੜ ਰੁਪਈਏ ਦਾ ਸਟੇਟ ਦਾ ਖਰਚਾ ਸੀ, ਉਹ ਹੁਣ 80-85 ਕਰੋੜ ਪਰ ਸਾਲ ਦਾ ਇੱਥੋਂ ਤੱਕ ਪਹੁੰਚ ਗਿਆ। ਪਿਛਲੇ ਸਾਲ ਵੀ, ਜਾਣੀ ਪਿਛਲੇ ਸਾਲ ਵੀ, ਪਿਛਲੇ ਤੋਂ ਪਿਛਲੇ ਸਾਲ ਵੀ, ਇਸ ਸਾਲ ਤੇ ਅਜੇ ਪਤਾ ਲੱਗੂਗਾ। ਮੈਨੂੰ ਤਾਂ ਲੱਗਦਾ ਪਤਾ ਨਹੀਂ 100-150 ਕਰੋੜ ਹੀ ਨਾ ਪਹੁੰਚ ਜਾਵੇ ਜਿਹੜਾ ਉਹਨਾਂ ਗੋਲੀਆਂ ਦਾ ਖਰਚਾ। ਇਹ ਇੱਕ ਆਪਣੇ ਆਪ 'ਚ ਨਸ਼ਾ ਛਡਾਉਣ ਵਾਲੀ ਇੰਡਸਟਰੀ ਬਣ ਗਈ ਹੈ। ਔਰ ਨਸ਼ਾ ਛਡਾਉਣ ਦੇ ਨਾਲ ਨਾਲ ਨਸ਼ਾ ਛਡਾਉਣ ਦੇ ਬਹਾਨੇ ਨਸ਼ਾ ਫੈਲਾਉਣ ਦੀ ਇੰਡਸਟਰੀ ਵੀ ਬਣ ਗਈ ਹੈ। ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਜਿਹੜਾ ਬੱਚਾ ਵੀ ਨਸ਼ਾ ਛਡਾਉਣ ਲਈ, ਬੱਚਾ ਜਾਂ ਬੰਦਾ ਜਾਂ ਲੇਡੀ ਕੋਈ ਵੀ ਜਾਂਦੀ ਸੀ, ਡਾਕਟਰ ਆਪਣੀ ਸੁਪਰਵਿਜ਼ਨ ਦੇ ਵਿੱਚ ਉਹਨੂੰ ਗੋਲੀ ਉਹਦੇ ਮੂੰਹ 'ਚ ਪਾ ਕੇ ਤੋਰ ਦਿੰਦਾ ਸੀ ਕਿ ਜਾ, ਕੱਲ੍ਹ ਨੂੰ ਫਿਰ ਦੇਖਾਂਗੇ ਤੈਨੂੰ, ਤੈਨੂੰ ਇੰਨੇ ਕੁ ਨਾਲ ਟਿਕਾ ਹੋ ਜੂ, ਪਰ ਇਹਨੂੰ ਛੱਡਣ ਦੀ ਕੋਸ਼ਿਸ਼ ਕਰ। ਫਿਰ ਇਹਨਾਂ ਨੇ ਸੋਚਿਆ ਕਿ ਨਹੀਂ ਯਾਰ, ਇੰਨਾ ਕੁ ਹਰ ਇੱਕ ਦੇ ਮੂੰਹ 'ਚ ਪਾਉਣਾ, ਲੋਕ ਜ਼ਿਆਦਾ ਆਉਣ ਲੱਗ ਪਏ। ਫਿਰ ਕੰਮ ਸੌਖਾ ਕਰ ਲਿਆ, ਯਾਰ ਦਫਾ ਹੋ, 7 ਦਿਨਾਂ ਦੀਆਂ ਗੋਲੀਆਂ ਲੈ ਜਾ, ਪਰ ਰੋਜ਼ ਦੀ ਇੱਕੋ ਖਾਈਂ, ਜ਼ਿਆਦਾ ਨਾ ਖਾਈਂ। ਕਰਦਿਆਂ ਕਰਾਉਂਦਿਆਂ ਇਹ ਹੋ ਗਿਆ ਕਿ ਇੱਥੇ ਇੱਕ ਵੱਡੀ ਇੰਡਸਟਰੀ ਨਸ਼ੇ ਵਾਲੀ ਆਪ ਬਣ ਗਈ। ਹੁਣ ਇਸੇ ਤਰੀਕੇ ਨਾਲ ਇੱਥੇ ਪ੍ਰਾਈਵੇਟ ਸੈਂਟਰ ਹੈਗੇ 176 ਜਿਹੜੇ ਆ, ਪਹਿਲਾਂ 105 ਸੀ ਕਿ ਕਿੰਨੇ ਸੀ, ਕਰੀਬ 175 ਤੁਸੀਂ private drug de addiction centre ਖੁੱਲ੍ਹੇ ਹੋਏ ਆ। ਉਹਨਾਂ ਦੇ ਵਿੱਚ ਕੋਈ ਨਿਯਮ ਤੇ ਉਸ ਕਿਸਮ ਦੇ ਲਾਗੂ ਹੁੰਦੇ ਨਹੀਂ, ਤੁਹਾਨੂੰ ਪਤਾ ਹੀ ਆ, ਕਈ ਵਾਰੀ ਰੇਡ ਹੁੰਦੇ, ਫੜੇ ਜਾਂਦੇ, ਕਿਵੇਂ ਤਸ਼ੱਦਦ ਵੀ ਉਹ ਆਪਣੇ ਪੇਸ਼ੈਂਟਸ ਨਾਲ ਕਰਦੇ, ਕੀ ਕੁਛ ਕਰਦੇ ਆ।
ਤਾਂ ਉੱਥੇ BA ਗੋਲੀਆਂ ਅਵੇਲੇਬਲ ਹੈ। ਹੁਣ ਉੱਥੇ ਇੱਕ ਅਲੱਗ ਕਿਸਮ ਦਾ ਗੋਰਖ ਧੰਦਾ ਚੱਲਦਾ ਹੋਊਗਾ, ਕਿਉਂਕਿ ਉਹਨਾਂ ਤੇ ਕੰਟਰੋਲ ਓਨਾ ਹੁੰਦਾ ਨਹੀਂ। 500 ਤੋਂ ਉੱਪਰ ਉੱਪਰ ਜਿਹੜੇ ਓਟ ਤੇ ਹੋਰ ਸਰਕਾਰੀ ਨਸ਼ਾ ਛਡਾਊ ਕੇਂਦਰ, ਮੈਂ ਕਿਹਾ 26 ਹੈ ਸਰਕਾਰੀ ਤੇ ਡਰੱਗ ਡੀ ਐਡਿਕਸ਼ਨ ਸੈਂਟਰ ਜਿਹੜੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਹੀਂ ਹੈ, ਬਾਕੀ ਪ੍ਰਾਈਵੇਟ ਕੰਮ ਧੰਦਾ ਪੂਰਾ। ਜਾਣੀ ਇੱਕ ਇਹ ਨਵੀਂ ਇੰਡਸਟਰੀ, ਜਿਵੇਂ ਬਾਕੀ ਹਸਪੀਟਲ ਇੰਡਸਟਰੀ ਹੈ, ਇਹ ਨਸ਼ਾ ਛਡਾਊ ਵਾਲੀ, ਇੱਕ ਪਾਸੇ ਨਸ਼ਾ ਵਧੀ ਜਾਂਦਾ, ਦੂਜੇ ਪਾਸੇ ਨਸ਼ਾ ਛਡਾਉਣ ਦੇ ਨਾਲ ਇੱਕ ਅਲਟਰਨੇਟਿਵ ਨਸ਼ਾ ਫੈਲੀ ਜਾਂਦਾ, ਕਿਉਂਕਿ ਲੋਕ ਉਹਨਾਂ ਤੇ ਡਿਪੈਂਡੈਂਟ ਹੋ ਗਏ। ਇਸੇ ਤਰੀਕੇ ਤੇ ਹੈ ਕਿ 550 ਕਰੋੜ ਪਿਛਲੇ 5-4 ਸਾਲਾਂ ਦਾ ਵਿੱਚ ਉਹਨਾਂ ਨੇ ਸਰਕਾਰ ਖਰਚ ਕਰ ਚੁੱਕੀ ਹੈ ਔਰ ਗੋਲੀਆਂ 127 ਕਰੋੜ ਗੋਲੀਆਂ ਜਿਹੜੀਆਂ ਵੰਡੀਆਂ ਜਾ ਚੁੱਕੀਆਂ ਹੈ। ਇਸ ਲਈ ਇਹ ਨਸ਼ਾ ਛੱਡਿਆ ਕਿੰਨੇ ਨੇ? ਜਿਹੜੇ ਨਸ਼ੇ ਪਿਛਲੇ 5-6 ਸਾਲਾਂ 'ਚ ਨਸ਼ਾ ਲੈਣ ਆਏ ਆ, ਉਹ ਤਕਰੀਬਨ 9 ਲੱਖ ਲੋਕ ਹੈ ਜਿਹੜੇ ਪੇਸ਼ੈਂਟ, ਜਿਹੜੇ ਇਹ ਗੋਲੀਆਂ ਅਲਟਰਨੇਟਿਵਲੀ ਲੈਣ ਆਏ ਆ। ਔਰ ਜਿੰਨਾ ਕੁ ਲੋਕਾਂ ਨੇ 4100 ਕੇ ਕਿੰਨੇ ਸਾਰਿਆਂ ਨੇ ਛੱਡਿਆ। ਹੁਣ ਇਹਨੂੰ ਤੇ ਇਹ ਤੇ ਇਹਨਾਂ ਦੀ ਕਾਮਯਾਬੀ ਹੈ, ਇੰਨਿਆਂ ਸਾਲਾਂ 'ਚ 4000 ਬੰਦੇ ਨੇ ਜੇ ਜਾਂ 4100 ਨੇ ਛੱਡਿਆ, ਤਾਂ ਫਿਰ ਉਹ ਆਟੇ 'ਚ ਤੇ ਲੂਣ ਵੀ ਨਹੀਂ ਹੈਗਾ। ਜਾਣੀ ਜਿਹੜੇ ਲਾ ਤੇ 9 ਲੱਖ, ਉਹ ਹੁਣ ਉਹ ਰੋਜ਼ ਲਈ ਜਾਂਦੇ, ਕਹਿੰਦੇ ਸਾਡਾ ਹੱਡ ਪੈਰ ਟੁੱਟਦੇ, ਸਾਨੂੰ ਦਿਓ। ਇਹਦਾ ਮਤਲਬ ਇਹ ਆ ਕਿ ਸਰਕਾਰਾਂ ਜਿਹੜੀਆਂ ਆ, ਉਹ ਜਿਸ ਵੀ ਸਕੀਮ ਨੂੰ ਲੈ ਆਉਂਦੀਆਂ, ਉਸ ਸਕੀਮ ਦੇ ਵਿੱਚ ਇਹੋ ਜਿਹੇ ਗੋਟੀਆਂ ਫਿੱਟ ਕਰਦੇ ਆ ਜਾਂ ਚੋਰ ਮੋਰੀਆਂ ਕਰਦੇ ਆ ਕਿ ਉਹ ਕੰਮ ਸਿਰੇ ਕਿਤੇ ਲੱਗ ਨਾ ਜਾਏ। ਨਹੀਂ ਤੇ ਜੇ ਆਪਣਾ ਪੈਸਾ ਤੁਸੀਂ ਕਿਸੇ ਕਾਰੋਬਾਰ ਤੇ ਇੰਨਾ ਖਰਚ ਕਰੋ 550 ਕਰੋੜ, ਤੇ ਤੁਸੀਂ 5-6 ਸਾਲਾਂ 'ਚ ਉਹਨੂੰ ਮੋਨੀਟਰ ਨਹੀਂ ਕਰੋਗੇ, ਉਹਨੂੰ ਆਡਿਟ ਨਹੀਂ ਕਰੋਗੇ, ਉਹ ਤੁਸੀਂ ਉਹਨਾਂ ਨੂੰ ਪੁੱਛੋਗੇ ਨਹੀਂ ਵੀ ਡਾਕਟਰਾਂ ਨੂੰ ਕੀ ਹੋਇਆ। ਤੁਹਾਡੇ ਸਾਹਮਣੇ ਕੁਝ ਦਿਨ ਪਹਿਲਾਂ ਦੀ, 4 ਕੁ ਦਿਨ ਦੀ ਗੱਲ ਆ, ਇੱਕ ਨਸ਼ਾ ਛਡਾਊ ਕੇਂਦਰ ਦੇ ਵਿੱਚ ਉੱਥੋਂ ਦੇ ਜਿਹੜੇ ਵਰਕਰ ਜਾਂ ਡਾਕਟਰ ਜਾਂ ਜੋ ਵੀ ਹੈ ਫਾਰਮਾਸਿਸਟ, ਉਹ ਬਹਿ ਗਏ ਹੜਤਾਲ ਤੇ, ਕਹਿੰਦੇ ਸਾਨੂੰ ਕੱਚੇ ਰੱਖਿਆ, ਸਾਨੂੰ ਪੱਕੇ ਕਰੋ, ਸਾਡੇ ਨਾਲ ਵਾਅਦਾ ਕੀਤਾ ਸੀ, ਅਸੀਂ ਨਹੀਂ ਕੰਮ ਕਰਦੇ। ਹੁਣ ਜਿਨ੍ਹਾਂ ਨੂੰ ਟੋਟ ਲੱਗੀ, ਉਹ ਬਾਹਰ ਲਾਈਨਾਂ ਲਾ ਕੇ ਖੜੇ ਸੀ, ਹਾ ਹਾ ਲਾ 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 ਹਾਹਾਕਾਰ ਮੱਚ ਗਈ। ਉਹ ਕਹਿੰਦੇ ਵੀ ਅਸੀਂ ਤੇ ਨਹੀਂ ਤੁਹਾਨੂੰ ਦਿੰਦੇ, ਜਾਓ ਜਿੱਥੋਂ ਲੈਣਾ ਲਓ। ਉਹ ਕਹਿਣ ਸਾਡਾ ਕੀ ਕਸੂਰ ਹੈ, ਅਸੀਂ ਤੇ ਘਰੋਂ ਦੂਰੋਂ ਤੋਂ ਚੱਲ ਚੱਲ ਕੇ ਆਏ ਹਾਂ। ਇਹ ਤਾਂ ਪਤਾ ਉਦੋਂ ਹੀ ਪਤਾ ਲੱਗਦਾ ਜਦੋਂ ਕਿਤੇ ਨਾ ਕਿਤੇ ਛੋਟਾ ਮੋਟਾ ਪਟਾਕਾ ਪੈਂਦਾ, ਅਦਰਵਾਈਜ਼ ਚੁੱਪ ਚਪੀਤੇ ਉਜਾੜਾ ਰਲ ਮਿਲ ਕੇ ਕਰੀ ਜਾਂਦੇ ਆ, ਨਸ਼ੇ ਦੇ ਉਜਾੜਾ ਕਰ ਹੀ ਰਹੇ ਆ। ਹਾਲਤ ਇਹ ਆ ਕਿ ਜਿਹੜਾ ਨਸ਼ਾ ਛਡਾਉਣ ਵਾਲੇ ਆਏ, ਉਹ ਵੀ ਉਜਾੜੇ ਦੇ ਰਾਹ ਪਾਤੇ ਆ, ਉਹ ਵੀ ਖਰਚਾ ਕਰਦੇ ਹੋਣਗੇ। ਪਹਿਲਾਂ ਮੁਫਤ ਗੋਲੀਆਂ ਹੋਣਗੀਆਂ, ਫਿਰ ਹੌਲੀ ਹੌਲੀ ਉਹਦੀ ਬਲੈਕ ਗਾਂਹ, ਜਿਸ ਤਰ੍ਹਾਂ ਬਲੈਕ 'ਚ ਸਿਨੇਮੇ ਦੀਆਂ ਟਿਕਟਾਂ ਵਿਕਦੀਆਂ, ਉਹ ਸਾਰਾ ਕੁਝ ਚੱਲੀ ਜਾ ਰਿਹਾ। ਹੁਣ ਇਹਦਾ ਹੱਲ ਕੀ ਹੋਵੇ, ਕਿੱਦਾਂ? ਮੇਰੇ ਖਿਆਲ 'ਚ ਬੜੀ ਡੇਂਜਰਸ ਤੇ ਬੜੀ ਡਿਜ਼ਾਸਟਰਸ ਰਿਪੋਰਟ ਆ ਚਰਨਜੀਤ ਭੁੱਲਰ ਦੀ, ਉਹ ਰਿਪੋਰਟ ਇਸ ਤਰ੍ਹਾਂ ਤਿਆਰ ਕਰਕੇ ਥੋੜ੍ਹਾ ਜਿਹਾ ਇਨਵੈਸਟੀਗੇਟਿਵ ਜਰਨਲਿਜ਼ਮ ਦੇ ਵਿੱਚ ਉਹਨਾਂ ਦੀ ਦਿਲਚਸਪੀ ਆ, ਪੰਜਾਬੀ ਟ੍ਰਿਬਿਊਨ 'ਚ ਉਹਨਾਂ ਛਾਪਿਆ। ਬਹੁਤ ਸੋਹਣੀ ਰਿਪੋਰਟ ਹੈ ਸਾਰਿਆਂ ਨੂੰ। ਮੈਨੂੰ ਤਾਂ ਤਕਰੀਬਨ ਜ਼ਬਾਨੀ ਯਾਦ ਹੋ ਗਈ ਜਿੰਨੀ ਕੁ ਵੀ ਆਈ ਹੈ, ਤੁਹਾਡੇ ਸਾਹਮਣੇ ਮੈਂ ਇਹ ਸ਼ੇਅਰ ਵੀ ਕੀਤੀ ਹੈ। ਪਰ ਇਹ ਹੈ ਬੜੀ ਅਫਸੋਸ ਵਾਲੀ ਗੱਲ। ਇਹਦਾ ਮਤਲਬ ਹੈ ਕਿ ਪੰਜਾਬ ਦਾ ਵਾਰਿਸ ਅਜੇ ਕੋਈ ਜੰਮਿਆ ਨਹੀਂ। ਤੇ ਇੱਕ ਪਾਸੇ ਤੁਸੀਂ ਇਹ ਦੇਖ ਲਓ ਕਿ ਜਿਹੜੇ ਵਾਰਿਸ ਪੰਜਾਬ ਦੇ ਆਏ, ਉਹਨਾਂ ਦੀ ਆ ਜਿਹੜੀ ਖਬਰ ਆਪਾਂ ਪਹਿਲੀ ਕਰਕੇ ਹਟੇ ਹਾਂ ਹਰਪ੍ਰੀਤ ਹੋਣਾਂ ਦੀ, ਉਹ ਵੀ ਜੇ ਇਹਨਾਂ 'ਚ ਨਾਲ ਜੇ ਸੱਚ ਨਿਕਲ ਆਉਂਦਾ ਕੱਲ੍ਹ ਨੂੰ ਜਦੋਂ ਕੋਰਟ ਦੇ ਵਿੱਚ ਜਾਊ ਉਦੋਂ ਪਤਾ ਲੱਗੂਗਾ। ਤੇ ਇਹ ਬਹੁਤ ਹੀ ਨਿਰਾਸ਼ਾਜਨਕ ਸੀਨ ਪੰਜਾਬ ਦੇ ਜਵਾਨੀ ਬਾਰੇ ਤੇ ਪੰਜਾਬ ਦੇ ਲੋਕਾਂ ਬਾਰੇ ਨਸ਼ਿਆਂ ਦੇ ਮਾਮਲੇ 'ਚ ਹੋਊਗਾ।
ਠੀਕ ਹੈ ਪ੍ਰੋਫੈਸਰ ਸਾਹਿਬ, ਗੱਲ ਪੰਜਾਬ ਦੀ ਹੀ ਕਰਾਂਗੇ, ਵੱਡੇ ਮੁੱਦੇ ਦੀ ਕਰਾਂਗੇ, ਕਿਸਾਨੀ ਮੁੱਦਾ। ਸ਼ੰਭੂ ਬਾਰਡਰ ਤੇ ਮੋਰਚਾ ਚੱਲ ਰਿਹਾ ਹੈ। ਬੀਤੇ ਕੱਲ੍ਹ ਹਾਈ ਕੋਰਟ ਨੇ ਟਿੱਪਣੀਆਂ ਕੀਤੀਆਂ, ਹਰਿਆਣਾ ਸਰਕਾਰ ਨੂੰ ਇੱਕ ਹਫ਼ਤੇ ਦੇ ਅੰਦਰ ਬੈਰੀਕੇਡਿੰਗ ਹਟਾਉਣ ਦੇ ਹੁਕਮ ਦਿੱਤੇ। ਅੱਜ ਸੁਪਰੀਮ ਕੋਰਟ ਦੇ ਵਿੱਚ ਵੀ ਇਸ ਮਾਮਲੇ ਦੀ ਸੁਣਵਾਈ ਹੋਈ। ਕੋਰਟ ਨੇ ਵੀ ਹਰਿਆਣਾ ਸਰਕਾਰ ਦੀ ਝਾੜ ਝੰਬ ਕੀਤੀ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਸੂਬਾ ਕਿਵੇਂ ਹਾਈਵੇ ਨੂੰ ਰੋਕ ਸਕਦਾ ਹੈ, ਟ੍ਰੈਫਿਕ ਨੂੰ ਨਿਯਮਤ ਕਰਨਾ ਉਸ ਦਾ ਫਰਜ਼ ਹੈ। ਤਾਂ ਇਹ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਹੁਣ ਜਿਹੜੀਆਂ ਕੋਰਟ ਨੇ ਜਾਂ ਅਦਾਲਤਾਂ ਨੇ, ਉਹ ਲਗਾਤਾਰ ਸੂਬਾ ਸਰਕਾਰ ਦੇ ਖਿਲਾਫ ਕਿਤੇ ਨਾ ਕਹਿ ਸਕਦੇ ਹਾਂ ਜਾਂ ਉਹਨਾਂ ਨੂੰ ਝਾੜ ਝੰਬ ਕਰਦੀਆਂ ਨਜ਼ਰ ਆ ਰਹੀਆਂ ਨੇ। ਕਿਸਾਨਾਂ ਦੇ ਪੱਖ 'ਚ ਬਿਆਨ ਲਗਾਤਾਰ ਕੋਰਟ ਦੇ ਆ ਰਹੇ ਨੇ। ਕੀ ਜਿੱਤ ਮੰਨ ਲਈ ਜਾਵੇ ਕਿਸਾਨਾਂ ਦੀ?
ਤੁਸੀਂ ਹੁਣ ਇੱਥੋਂ ਅੰਦਾਜ਼ਾ ਲਾ ਲਓ ਕਿ ਕੋਰਟਾਂ ਵੀ ਜਿਹੜੀਆਂ ਕਿਸ ਤਰੀਕੇ ਨਾਲ ਥੋੜ੍ਹਾ ਮੌਕਾ ਪ੍ਰਸਤੀ ਕਰਦੀਆਂ। ਮੈਂ ਇਸ ਪਾਰਟੀਕੂਲਰ ਕੇਸ 'ਚ ਨਹੀਂ ਕਹਿੰਦਾ, ਪਰ ਜਦੋਂ ਇੰਨੇ ਮਹੀਨੇ ਉੱਥੇ ਲਾ ਛੱਡਿਆ ਵੀ 13 ਮਹੀਨੇ, ਉਦੋਂ ਇਹ ਕੋਰਟਾਂ ਕਿੱਥੇ ਗਈਆਂ ਸੀ? ਪਰਵਿੰਦਰ, ਤੁਸੀਂ ਇਹ ਸੋਚ ਕੇ ਦੇਖੋ ਵੀ 13 ਮਹੀਨੇ ਸੜਕ ਤੇ ਬੈਠੇ ਰਹੇ।
ਬਿਲਕੁਲ।
ਬਿਲਕੁਲ ਹੀ ਸਿੰਘੂ ਟਿਕਰੀ ਬਾਰਡਰ ਤੇ ਤੇ ਗਾਜ਼ੀਪੁਰ ਬਾਰਡਰ ਦੇ ਉੱਤੇ ਇਹੋ ਜਿਹੀਆਂ ਹੀ 7 ਲੇਅਰੀ ਜਿਹੜੀਆਂ ਬੈਰੀਕੇਡਿੰਗ ਕੀਤੀ ਹੋਈ ਸੀਗੀ, ਬਿਲਕੁਲ ਇਹੀ ਸੀ। ਜਗ੍ਹਾ ਅਲੱਗ ਐਤਕੀ ਸ਼ੰਭੂ ਬਾਰਡਰ ਸੀ, ਉਦੋਂ ਸਿੰਘੂ ਬਾਰਡਰ ਸੀ ਦਿੱਲੀ ਦੇ ਬਾਰਡਰ ਦੇ ਉੱਤੇ ਤੇ ਕੋਰਟਾਂ ਨੇ ਉਦੋਂ ਇੰਟਰਵੀਨ ਕਿਉਂ ਨਹੀਂ ਕੀਤਾ ਬਈ?
ਜੀ।
ਉਦੋਂ ਇਹਨਾਂ ਨੂੰ ਇਹੋ ਜਿਹੇ ਆਰਗੂਮੈਂਟ ਕਿਸੇ ਕਿਸਮ ਦੇ ਚੇਤੇ ਨਹੀਂ ਆਏ। ਕਮੈਂਟ ਲੋਕੀ ਸਗੋਂ ਜਿਹੜੇ ਛਡਾਉਣ ਵਾਲੇ ਗਏ ਕਿ ਕੋਈ ਉਹਨਾਂ ਨੇ ਇੰਟਰਵੀਨ ਨਹੀਂ ਕੀਤਾ। ਹੁਣ ਕਿਉਂਕਿ ਜਿਹੜੀ ਮੋਦੀ ਸਰਕਾਰ ਆ, ਭਾਵੇਂ ਉਹ ਹਰਿਆਣਾ ਆ ਉਹਦੇ 'ਚ ਵੀ ਕਮਜ਼ੋਰ ਪਈ ਆ, ਦਿੱਲੀ 'ਚ ਵੀ ਕਮਜ਼ੋਰ ਪਈ ਆ, ਮਿਨੋਰਿਟੀ ਸਰਕਾਰ ਆ, ਨਾਲ ਦਿਆਂ ਨੂੰ ਜੋੜ ਜਾੜ ਕੇ ਠੀਆ ਠੱਪਾ ਜਿਹਾ ਹੋ ਰਿਹਾ, ਕੋਰਟਾਂ ਦੀ ਵੀ ਹਿੰਮਤ ਪੈ ਗਈ। ਤੇ ਪਹਿਲਾਂ ਤੇ ਹਾਈ ਕੋਰਟ ਨੇ ਕਿਹਾ, ਇਹ ਹੁਣ 5 ਮਹੀਨਿਆਂ 'ਚ ਹੀ ਆ ਗਿਆ। 13 ਫਰਵਰੀ ਤੋਂ ਬੈਠੇ ਆ ਕਿਸਾਨ, ਉਦੋਂ ਤੋਂ ਕਿਉਂ ਨਹੀਂ ਆਰਡਰ ਕੀਤਾ ਤੁਸੀਂ? ਮਤਲਬ ਇਹ ਕੋਈ ਇਸ ਤਰ੍ਹਾਂ ਦੇ ਫੈਸਲੇ ਤੇ ਨਹੀਂ ਨਾ ਕਿ ਤੁਸੀਂ ਚਲੋ ਕੋਈ ਨਹੀਂ ਜੀ 5 ਸਾਲਾਂ ਬਾਅਦ ਕਰ ਲਿਓ।
ਬਿਲਕੁਲ।
ਇਸ ਤਰ੍ਹਾਂ ਦੇ ਫੈਸਲੇ ਨਹੀਂ ਹੋਣੇ ਚਾਹੀਦੇ। ਇੱਕ ਮੇਨ ਹਾਈਵੇ ਹੈ ਜੋ ਨੈਸ਼ਨਲ ਹਾਈਵੇ ਨੰਬਰ 1 ਹੈ, GT road ਆ, ਗ੍ਰੈਂਡ ਟਰੰਕ ਰੋਡ ਜਿਹੜੀ ਸ਼ੇਰ ਸ਼ਾਹ ਸੂਰੀ ਵੇਲੇ ਦੀ ਇੱਥੇ ਹੈਗੀ ਆ, ਏਡੀ ਮੁੱਖ ਰੋਡ ਹੋਵੇ ਜਿਹੜੀ ਸਾਰਿਆਂ ਇਹਨਾਂ ਤਿੰਨਾਂ ਸੂਬਿਆਂ ਲਈ, ਤੇ ਤੁਸੀਂ ਉਹਨਾਂ ਨੂੰ 5 ਮਹੀਨਿਆਂ ਤਾਈਂ ਬੰਦ ਹੀ ਕਰਕੇ ਰੱਖੋ। ਜਦੋਂ 7 ਦਿਨਾਂ ਦੇ ਅੰਦਰ ਅੰਦਰ ਖਾਲੀ ਕਰਨ ਦਾ ਤੇ ਹਰਿਆਣਾ ਗੌਰਮੈਂਟ ਗਈ ਉੱਥੇ ਦਿੱਲੀ, ਸੁਪਰੀਮ ਕੋਰਟ ਨੇ ਵੀ ਕਿਹਾ ਕਿ ਤੁਸੀਂ ਸੜਕਾਂ ਨਹੀਂ ਬੰਦ ਕਰ ਸਕਦੇ, ਲਾਅ ਐਂਡ ਆਰਡਰ ਸਟੇਟਾਂ ਦਾ ਹੈਗਾ ਤੇ ਲੋਕਾਂ ਨੂੰ ਤੁਸੀਂ ਪ੍ਰੋਟੈਸਟ ਕਰਨ ਤੋਂ ਵੀ ਰੋਕ ਨਹੀਂ ਸਕਦੇ। ਗੱਲ ਵੀ ਠੀਕ ਹੈ, ਜੇ ਵਾਇਲੈਂਟ ਹੁੰਦੇ ਆ ਤੇ ਤੁਹਾਡੇ ਕੋਲ ਕਾਨੂੰਨ ਹੈ, ਤੁਸੀਂ ਉਹ ਕਾਨੂੰਨ ਲਾਗੂ ਕਰੋ। ਜੇ ਉਹ ਪੀਸਫੁਲ ਮੁਜ਼ਾਹਰਾ ਕਰਦੇ ਆ, ਤੁਸੀਂ ਕਿਵੇਂ ਰੋਕ ਸਕਦੇ ਆ? ਜੇ ਲੀਡਰ 5 ਲੱਖ, 4 ਲੱਖ, 2 ਲੱਖ ਦੀ ਰੈਲੀ ਕਰ ਸਕਦਾ, ਫਿਰ ਤੇ ਤਾੜੀਆਂ ਵੱਜਦੀਆਂ, ਕਿਉਂਕਿ ਉਹ ਸੱਤਾ ਦੇ ਨਾਲ ਹੈ ਇਸ ਕਰਕੇ, ਕਿਉਂਕਿ ਉਹ ਪ੍ਰਧਾਨ ਮੰਤਰੀ ਦੀ ਰੈਲੀ ਹੈ ਜਾਂ ਅਮਿਤ ਸ਼ਾਹ ਦੀ ਰੈਲੀ ਇਸ ਕਰਕੇ। ਜੇ ਕਿਸਾਨ ਦਿੱਲੀ ਦੇ ਵਿੱਚ ਲੱਖ ਬੰਦੇ ਦੀ ਰੈਲੀ ਕਰਨਾ ਚਾਹੁੰਦੇ, ਬੜੀ ਤਕਲੀਫ ਹੁੰਦੀ ਜੀ, ਰੋਡ ਦੇ ਉੱਤੇ ਇੰਜ ਹੋ ਗਿਆ, ਗੰਦ ਪਾਤਾ ਆ ਕੇ, ਬੜੀ ਤਕਲੀਫ, ਅੱਜ ਦਫ਼ਤਰ ਜਾਣ ਲੱਗਿਆ ਰਾਹ ਦੇ ਵਿੱਚ ਲੋਕ ਰਹਿ ਗਏ। ਫਿਰ ਤਕਲੀਫ ਹੁੰਦੀ ਆ ਤੇ ਫਿਰ ਤੁਸੀਂ ਨਾ ਇੰਨੇ ਲੋਕ ਏਡੇ ਏਡੇ ਵੱਡੇ ਸ਼ਹਿਰ ਬਣਾਓ, ਜਾਂ ਤੁਸੀਂ ਲੋਕਾਂ ਦੀਆਂ ਤਕਲੀਫਾਂ ਉਹਨਾਂ ਦੇ ਇੱਥੇ ਤੱਕ ਪਹੁੰਚਣ ਤੋਂ ਪਹਿਲਾਂ ਹੀ ਹੱਲ ਕਰੋ, ਉਹਨੂੰ ਐਡਰੈਸ ਕਰੋ। ਤਕਲੀਫ ਤੇ ਹੋਊਗੀ, ਕਿਉਂਕਿ ਜਿਹੜਾ ਦੁਖੀ ਆ ਉਹ ਤੇ ਆਪਣਾ ਰੋਣਾ ਪਿੱਟਣਾ ਜਿੱਥੇ ਵੀ ਉਹਦਾ ਦਾਅ ਲੱਗੂਗਾ, ਜਿੱਥੇ ਵੀ ਉਹ ਸੁਣਾਉਣਾ ਚਾਹੂਗਾ, ਉਹ ਜਾਊਗਾ। ਤੁਸੀਂ ਉਹਨੂੰ ਰੋਕ ਨਹੀਂ ਸਕਦੇ, ਕਿਉਂਕਿ ਸੰਵਿਧਾਨ ਜਿਹਦੀ ਤੁਸੀਂ ਸਹੁੰ ਖਾਧੀ ਆ, ਭਾਵੇਂ ਉਹ ਹੋਮ ਮਿਨਿਸਟਰ ਹੋਵੇ, ਭਾਵੇਂ ਪ੍ਰਧਾਨ ਮੰਤਰੀ ਹੋਵੇ, ਭਾਵੇਂ ਕੋਈ ਵੀ ਸੂਬੇ ਦੀ ਸਰਕਾਰ ਹੋਵੇ, ਜਿਹਦੀ ਸਹੁੰ ਤੁਸੀਂ ਗਵਰਨਰ ਜਾਂ ਰਾਸ਼ਟਰਪਤੀ ਰਾਹੀਂ ਚੁੱਕੀ ਆ, ਉਹਦੇ ਮਤਹਿਤ ਰਹਿ ਕੇ, ਉਹਦੇ ਦਾਇਰੇ 'ਚ ਰਹਿ ਕੇ ਸਾਰਾ ਕੁਝ ਹੋ ਰਿਹਾ। ਤੁਸੀਂ ਕਿਵੇਂ ਉਹਨਾਂ ਨੂੰ ਰੋਕ ਸਕਦੇ ਆ? ਇਸ ਲਈ ਇਹ ਜਿਹੜੀ ਬਹੁਤ ਵੱਡਾ ਫੈਸਲਾ, ਜਿਉਂ ਤੇ ਦੇਖੋ ਮੈਂ ਤਾਂ ਸਗੋਂ ਕਹੂੰਗਾ ਕਿ ਬਹੁਤ ਲੇਟ ਇਹੋ ਜਿਹੇ ਫੈਸਲੇ ਆਉਣ ਲੱਗੇ, ਪਹਿਲਾਂ ਹੀ ਆਉਣੇ ਚਾਹੀਦੇ ਸੀ। ਚਲੋ ਲੇਟ ਹੀ ਆਏ ਸਹੀ, ਅੱਜ ਦੇ ਹਾਲਾਤਾਂ ਮੁਤਾਬਕ ਆਏ। ਕਿਸਾਨਾਂ ਨੂੰ ਇਸ ਗੱਲ ਦਾ ਸੈਲੀਬ੍ਰੇਟ ਕਰਨਾ ਚਾਹੀਦਾ। ਨਾਨ ਪੋਲੀਟੀਕਲ ਜਿਹੜੀ ਕਿਸਾਨਾਂ ਦੀ ਜਥੇਬੰਦੀ ਹੈਗੀ ਹੈ, ਜਿਹੜੇ ਪੰਨੂ ਪੰਧੇਰ ਤੇ ਡੱਲੇਵਾਲ ਹੋਣੀ, ਉਹ ਰਲ ਕੇ ਉਹਨਾਂ ਨੇ 16 ਤਰੀਕ ਦੀ ਮੀਟਿੰਗ ਰੱਖ ਲਈ ਆ। 17 ਤੱਕ ਇਹ ਖਾਲੀ ਕਰਨ ਦਾ ਹਾਈ ਕੋਰਟ ਨੇ ਆਰਡਰ ਦਿੱਤਾ ਸੀਗਾ। ਦੇਖੋ ਉਦੋਂ ਬਾਅਦ ਫਿਰ ਉਹ ਕੀ ਅੱਗੇ ਦਿੱਲੀ ਵੱਲ ਮਾਰਚ ਕਰਦੇ ਕਿ ਨਹੀਂ ਕਰਦੇ। ਪਰ ਦੂਜਾ ਜਿਹੜਾ SKM ਹੈ, ਸੰਯੁਕਤ ਕਿਸਾਨ ਮੋਰਚਾ, ਰਾਜੇਵਾਲ ਜਾਂ ਉਹਨਾਂ ਦੇ ਨਾਲ ਉਗਰਾਹਾਂ ਜਾਂ ਸਾਰਿਆਂ ਵਾਲਾ, ਉਹਨਾਂ ਨੇ ਵੀ ਫੈਸਲਾ ਇਹ ਗੱਲ ਦਾ ਕੀਤਾ ਆ ਕਿ ਅਸੀਂ ਵੀ ਆਪਣੇ 16, 17, 18 ਜੁਲਾਈ ਦੇ ਇਹ 3 ਦਿਨ ਆਪਣੇ ਮੈਮੋਰੰਡਮ 15 ਮੰਗਾਂ ਦਾ ਮੰਗ ਪੱਤਰ ਉਹਨਾਂ ਨੇ ਬਣਾਇਆ ਕਿ ਅਸੀਂ ਸਾਰੇ ਐਮਪੀਆਂ ਨੂੰ ਦਾਂਗੇ ਕਿ ਤਾਂ ਕਿ ਸਾਡਾ ਪਾਰਲੀਮੈਂਟ ਮਾਮਲਾ ਡਿਸਕਸ ਹੋਵੇ। ਜੇ ਨਹੀਂ ਹੋਊਗਾ ਤੇ ਮੋਰਚਾਬੰਦੀ ਅਸੀਂ ਵੀ ਕਰਾਂਗੇ। ਹੁਣ ਕਿਸਾਨ ਝੋਨਾ ਝਾਨਾ ਬੀਜਿਆ ਗਿਆ, ਮੀਂਹ ਪੈ ਹੀ ਜਾਣਾ, ਪਲ ਵੀ ਜਾਣਾ, ਕੁਝ ਮੁਫਤ ਦੀਆਂ ਬੰਬੀਆਂ ਚੱਲਦੀਆਂ, ਠਾ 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 ਪਾਣੀ, ਤੇ ਉਦੋਂ ਤੱਕ ਜਦੋਂ ਤੱਕ ਝੋਨਾ ਪੱਕਣਾ, ਇਹ ਆਪਣਾ ਪੂਰਾ ਜਿਹੜੀ ਜ਼ੋਰ ਅਜਮਾਈ ਕਰਨਗੇ। ਕਿਉਂਕਿ ਫੌਜਾਂ ਨੂੰ ਜੇ ਤੁਸੀਂ ਬਿਠਾ ਦਿਓ ਨਾ ਜ਼ਿਆਦਾ ਦੇਰ, ਫਿਰ ਉਹ ਖਤਮ ਜਿਹੀਆਂ ਹੋ ਜਾਂਦੀਆਂ। ਫੌਜਾਂ ਨੂੰ ਮਸ਼ਕਾਂ ਕਰਵਾਉਣੀਆਂ ਲਗਾਤਾਰ, ਕਿਸਾਨਾਂ ਨੂੰ ਆਪੋ ਆਪਣੀ ਯੂਨੀਅਨਾਂ ਨੂੰ ਸੜਕਾਂ 'ਤੇ ਲਿਆਉਣਾ ਤੇ ਉਹਨਾਂ ਨੂੰ ਤਕੜੇ ਕਰਨਾ ਤੇ ਜਾਗਤੇ ਰਹੋ ਜਾਗਤੇ ਰਹੋ ਕਹਿਣਾ, ਨਾਅਰੇ ਮਰਵਾਉਣੇ, ਉਹ ਉਹਨਾਂ ਲਈ ਇੱਕ ਉਹਨਾਂ ਦੀ ਆਪਣੀ ਸਿਕਿਉਰਿਟੀ ਹੈ ਤੇ ਉਹ ਜ਼ਰੂਰੀ ਵੀ ਸਮਝਦੇ ਆ।
ਠੀਕ ਹੈ ਪ੍ਰੋਫੈਸਰ ਸਾਹਿਬ, ਕਿਸਾਨ ਦਿੱਲੀ ਜਾਣ ਜਾਂ ਨਾ ਜਾਣ, ਆਪਾਂ ਦਿੱਲੀ ਚੱਲਦੇ ਹਾਂ। ਰਾਜਨੀਤੀ ਨਾਲ ਜੁੜੀ ਖਬਰ ਹੈ ਦਿੱਲੀ ਦੀ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਪਿਛਲੇ ਦਿਨੀ ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਸ ਮਾਮਲੇ 'ਚ ਤਾਂ ਅਦਾਲਤ ਨੇ ਹਾਲੇ ਉਹਨਾਂ ਨੂੰ ਜ਼ਮਾਨਤ ਕੋਈ ਦਿੱਤੀ ਨਹੀਂ, ਪਰ ਸੁਪਰੀਮ ਕੋਰਟ ਨੇ ਈਡੀ ਵੱਲੋਂ ਜੋ ਗ੍ਰਿਫਤਾਰੀ ਹੋਈ ਸੀ ਉਸ ਮਾਮਲੇ 'ਚ ਪਟੀਸ਼ਨ ਪਾਈ ਗਈ ਸੀ, ਸੁਣਵਾਈ ਕਰਦੇ ਹੋਏ ਕੋਰਟ ਨੇ ਆਖਰਕਾਰ ਕੇਜਰੀਵਾਲ ਨੂੰ ਅੰਤਰਿਮ ਜ਼ਮਾਨਤ ਦੇ ਦਿੱਤੀ ਹੈ। ਕੀ ਸਮਝਦੇ ਹੋ, ਕਦੋਂ ਬਾਹਰ ਹੋਣਗੇ? ਸੀਬੀਆਈ ਵਾਲੇ 'ਚ ਵੀ ਇਸ ਤਰ੍ਹਾਂ ਰਾਹਤ ਮਿਲੂ?
ਪਤਾ ਨਹੀਂ, ਇਹ ਹੁਣ ਇਹ ਡਿਪੈਂਡ ਕਰਦਾ ਆ ਕਿ ਸਰਕਾਰ, ਵੈਸੇ ਤਾਂ ਸਰਕਾਰ ਸਿੱਧੀ ਨਹੀਂ, ਪਰ ਏਜੰਸੀਆਂ ਤੇ ਸਰਕਾਰ ਦੀਆਂ ਹੀ ਆ। ਜੇ ਸਰਕਾਰ ਈਡੀ ਨੂੰ ਕਹਿ ਦੇ ਜਾਂ ਸੀਬੀਆਈ ਨੂੰ ਤਾਂ ਖਾਸ ਕਰਕੇ ਇਹ ਕਹਿ ਦੇ, ਕਿਉਂਕਿ ਇਹ ਵੀ ਕੇਸ ਚੱਲਿਆ ਸੀ ਵੀ ਕੀ ਸਰਕਾਰ ਦੀ ਏਜੰਸੀ ਸੀਬੀਆਈ ਹੈ ਕਿ ਨਹੀਂ ਹੈ, ਫਿਰ ਇਸ ਸੁਪਰੀਮ ਕੋਰਟ ਨੇ ਕਿਹਾ ਕਿ ਹੈ, ਤਾਂ ਹੀ ਉਹਨੂੰ ਸਰਕਾਰੀ ਤੋਤਾ ਕਹਿੰਦੇ ਪਿੰਜਰੇ ਦਾ ਸੀਬੀਆਈ ਨੂੰ। ਹੁਣ ਜਦੋਂ ਉਹਨਾਂ ਨੇ ਉਹ ਤੋਤਾ ਜਦੋਂ ਆਪਣਾ ਅਗਲੇ ਦੀ ਕਿਸਮਤ ਦੀ ਪੁੜੀ ਕੱਢ ਰਿਹਾ ਤੇ ਉਹ ਵੇਟ ਤੇ ਕਰਨਾ ਪਊਗਾ, ਭਾਵੇਂ ਜਿੰਨਾ ਮਰਜ਼ੀ ਅਸੀਂ ਸੋਚੀਏ। ਪਰ ਇਹ ਗੱਲ ਵੀ ਸੱਚ ਹੈ ਕਿ ਸਰਕਾਰ ਆਪਣੀਆਂ ਏਜੰਸੀਆਂ ਜਿੱਥੇ ਲਾਉਣੀਆਂ ਚਾਹਣ ਲਾਉਂਦੇ ਆ, ਜਿੱਥੇ ਉਹਨਾਂ ਨੇ ਅੱਖੋਂ ਪਰੋਖੇ ਕਰਨਾ ਹੋਵੇ ਇੱਕ ਪਾਸੇ ਦੂਜੇ ਪਾਸੇ ਮੂੰਹ ਕਰਨਾ ਹੋਵੇ ਉਹ ਵੀ ਕਰ ਲੈਂਦੇ। ਖਾਸ ਕਰ ਆਪਣਿਆਂ ਤੇ ਹਮੇਸ਼ਾ ਹੀ ਮੂੰਹ ਉਹਨਾਂ ਦਾ ਦੂਜੇ ਪਾਸੇ ਰਹਿੰਦਾ, ਸਿੱਧੇ ਮੂੰਹ ਹੁੰਦਾ ਹੀ ਨਹੀਂ। ਨਹੀਂ ਤੇ ਇਹ ਥੋੜ੍ਹੀ ਆ ਕਿ ਜਿਹੜਾ ਵੀ ਬੀਜੇਪੀ 'ਚ ਚਲੇ ਜੇ ਜਾਂ ਐਨਡੀਏ 'ਚ ਚਲੇ ਜੇ ਉਹ ਸਾਰੇ ਦੁੱਧ ਤੋਤੇ ਆ, ਇਹੋ ਜਿਹੀ ਗੱਲ ਕੋਈ ਨਹੀਂ ਹੈ। ਇਸ ਕੇਸ ਦੇ ਵਿੱਚ ਹੈ ਤੇ ਗੱਲ ਇਹ ਟੇਢਾ ਮਾਮਲਾ, ਜਿਸ ਢੰਗ ਨਾਲ ਜਿਹੜੇ ਨਵੇਂ ਐਵੀਡੈਂਸ ਸੀਬੀਆਈ ਨੇ ਕਰਪਸ਼ਨ ਦੇ ਚਾਰਜਸ ਲਾ ਕੇ ਕੀਤੇ ਆ, ਜਿਹਦੇ ਵਿੱਚ ਲਿਸਟ ਦੇ 37ਵੇਂ ਤੇ 38ਵੇਂ ਨੰਬਰ ਦੇ ਵਿੱਚ ਆਮ ਆਦਮੀ ਪਾਰਟੀ ਤੇ ਕੇਜਰੀਵਾਲ ਨੂੰ ਖੁਦ ਨਾਮਜ਼ਦ ਕੀਤਾ ਆ, ਔਰ ਉਹਨਾਂ ਨੇ ਆਪਣੇ ਢੰਗ ਦੇ ਜਿੰਨੇ ਕੁ ਵੀ ਸਬੂਤ ਆ, ਹੁਣ ਉਹਦੇ 'ਚ ਉਹਨਾਂ ਦੀ ਕੋਰਟ ਵਿੱਚ ਕਿੰਨੀ ਕੁ ਵੈਲਿਊ ਆ ਉਹ ਤੇ ਕੋਰਟ ਨੇ ਦੇਖਣੀ ਹੈ, ਲੀਗਲ ਵੈਲਿਊ ਕੀ ਹੈ ਉਹ ਆਪਾਂ ਨਹੀਂ ਕਹਿ ਸਕਦੇ। ਪਰ ਜੋ ਸਾਡੇ ਕੋਲ ਜਿੰਨੀ ਕੁ ਕਾਮਨ ਸੈਂਸ ਦੇ ਵਿੱਚ ਕਹਿੰਦੇ ਆ ਕਿ ਪਬਲਿਕ ਦੇ ਵਿੱਚ ਪਹਿਲਾਂ ਨਾਲੋਂ ਜ਼ਿਆਦਾ ਪੁਖਤਾ ਐਵੀਡੈਂਸ ਲਿਆਂਦੇ ਆ, ਕਿਉਂਕਿ ਕੁਝ ਬੰਦੇ ਵਾਅਦਾ ਮਾਫ ਗਵਾਹ ਜਦੋਂ ਬਣੇ ਆ ਤੇ ਇਹ ਡਿਪੈਂਡ ਇਹ ਕਰਦਾ ਕਿ ਸੱਚੀ ਮੁੱਚੀ ਕਿ ਜੇ ਇਹਦੇ ਕੋਲ ਜਿਸ ਤਰੀਕੇ ਨਾਲ ਸੰਜੇ ਦੇ ਕੇਸ ਦੇ ਵਿੱਚ, ਸੰਜੇ ਸਿੰਘ ਦੇ ਕੇਸ ਦੇ ਵਿੱਚ ਉਸ ਨੂੰ ਜਿਹੜਾ ਈਡੀ ਸੀ ਜਾਂ ਜਿਨ੍ਹਾਂ ਨੇ ਵੀ ਕੇਸ ਦਾਇਰ ਕੀਤਾ ਸੀਗਾ ਉਹਨਾਂ ਨੇ ਬਹੁਤਾ ਜ਼ਰਾ ਨਹੀਂ ਕੀਤੀ ਤੇ ਜਦੋਂ ਪਛਾਣ ਹਟ ਗਏ ਤੇ ਉਹ ਬਾਹਰ ਆ ਗਿਆ। ਤੇ ਹੁਣ ਜੇ ਇੱਥੇ ਕਿੰਨਾ ਕੁ ਸਟੈਂਡ ਉਹਨਾਂ ਨੂੰ ਅੰਦਰ ਰੱਖਣ ਦੇ ਵਿੱਚ ਲੈਂਦੇ ਆ, ਕਿੰਨੇ ਕੁ ਵਲ ਫੇਰ ਪਾ ਕੇ ਉਹ ਇਸ ਗੱਲ ਦਾ ਪੁਖਤਾ ਕਰਨਾ ਚਾਹੁੰਦੇ ਆ, ਜਾਣੀ ਇਨਸ਼ੋਰ ਕਰਨਾ ਚਾਹੁੰਦੇ ਆ ਕਿ ਕੇਜਰੀਵਾਲ ਨਹੀਂ ਬਾਹਰ ਆਉਣਾ ਚਾਹੀਦਾ, ਇਹ ਹੁਣ ਆਉਣ ਵਾਲੇ 1-2 ਮਹੀਨਿਆਂ ਦੇ ਅੰਦਰ ਸਾਰਾ ਕੁਝ ਤੈਅ ਹੋ ਜਾਊਗਾ। ਜਾਂ ਤੇ ਉਹ ਫਿਰ ਪੱਕਾ ਹੀ ਬਾਹਰ ਆ ਜਾਣਗੇ, ਜਾਂ ਫਿਰ ਮਨੀਸ਼ ਸਿਸੋਦੀਆ ਵਾਂਗੂ ਹੋ ਸਕਦਾ ਕਿ ਲੰਬੇ ਦੇਰ ਤੱਕ ਵੀ ਉਹਨਾਂ ਨੂੰ ਅੰਦਰ ਥੋੜ੍ਹਾ ਉਸ ਕਿਸਮ ਦੀ ਸਜ਼ਾ ਕੱਟਣੀ ਪਵੇ।
ਠੀਕ ਹੈ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦੇ ਲਈ।
ਬਹੁਤ ਬਹੁਤ ਸ਼ੁਕਰੀਆ ਜੀ।
ਸੋ ਇਹ ਸਨ ਸਾਡੇ ਨਾਲ ਪ੍ਰੋਫੈਸਰ ਮਨਜੀਤ ਸਿੰਘ, ਜਿਨ੍ਹਾਂ ਨੇ ਅੱਜ ਦੀਆਂ ਵੱਡੀਆਂ ਖਬਰਾਂ ਤੇ ਸਾਡੇ ਨਾਲ ਚਰਚਾ ਕੀਤੀ ਹੈ। ਇਹ ਚਰਚਾ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਬਾਕਸ ਵਿੱਚ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਇਸੇ ਤਰ੍ਹਾਂ ਚਰਚਾ ਦੇ ਵਿੱਚ ਜੁੜਦੇ ਰਹੋ ਸਾਡੇ ਨਾਲ, ਤਦ ਤੱਕ ਲਈ ਧੰਨਵਾਦ।